ਪੰਜ ਸੌ ਦੇ। ਹਾਂਜੀ, ਕਹਿ ਰਹੀ ਹੋ ਜੀ।
ਹਾਂਜੀ, ਇਸ ਤੋਂ ਅਗਲਾ ਮੈਚ ਨੋਟ ਕਰੋ, ਜਿਹੜਾ ਬਾਈ ਖਤਮ ਕਰਨ ਵਾਲਾ ਮੈਚ ਹੈ। ਬੜੈਚਾਂ ਤੇ ਬਰਸਾਲਪੁਰ ਦੀਆਂ ਟੀਮਾਂ ਤਿਆਰ ਰਹਿਣਗੀਆਂ। ਬੜੈਚਾਂ ਤੇ ਬਰਸਾਲਪੁਰ, ਹਾਕਮ ਵਾਲੀਆ,
ਹਾਕਮ ਵਾਲੀਆ, ਹਾਕਮ ਵਾਲੀਆ, ਇਹ ਜੱਗੂ ਹੈ।
ਆ ਜੱਗੂ ਹੈ।
ਹਾਲੇ ਤਾਂ ਫੋਰ ਟਰੈਕਟਰਾਂ।
ਪਿੰਦਰ ਵਿਸ਼ੇਸ਼ ਤੌਰ ਤੇ ਖੇਡਣ ਲਈ ਪੁੱਜਾ। ਆ ਮੁੰਡੇ ਨੇ ਆਸਟ੍ਰੇਲੀਆ 'ਚ ਸਿਰਾ ਕਰਾਇਆ, ਆ ਮੁੰਡੇ ਨੇ ਪੰਜਾਬ 'ਚ।
ਉਧਰ ਮਨੀ ਧਨੌਰੀ ਲਈ ਕਾਲਾ ਸਾਡਾ ਵੀਰ ਲਾਂਡਰਾ ਵਾਲਾ, ਉਹਦੇ ਵੱਲੋਂ ਪਾਸੋਂ ਆ ਗਿਆ ਆ ਜੱਫਾ।
ਇਹ ਹਾਕਮ ਵਾਲੀਆ, ਗਿਆਰਾਂ ਸੌ ਕੱਢ ਲਓ ਫਿਰ, ਗਿਆਰਾਂ ਸੌ ਕੱਢ ਲਓ।
ਇਹ ਗਿਆਰਾਂ ਸੌ ਨਹੀਂ, ਪੰਜ।
ਧਨੌਰੀ ਦੀ ਟੀਮ ਦੇ ਲਈ ਖੇਡਣ ਆਇਆ। ਅੱਜ ਪਹਿਲਾ ਮੈਚ ਹੈ। ਆਓ ਕਹਿੰਦੇ ਹਾਕਮ ਵਾਲੀਏ ਜੱਗੂ ਦਾ ਪਰਨੌਈਆ ਨੇ ਦੱਸ ਦਿੱਤਾ ਕਿ ਮੈਂ ਹੁਣ ਪੂਰੀ ਫਾਰਮ ਦੇ ਵਿੱਚ ਆ। ਉਹ ਆਉਣ ਵਾਲੇ ਦਿਨਾਂ 'ਚ ਕਹਿੰਦੇ ਧੂੜ ਕੱਢਣੀ ਆ ਹਾਕਮ ਵਾਲੀਏ ਜੱਗੂ ਨੇ। ਲੋਕਾਂ ਨੂੰ ਇੰਤਜ਼ਾਰ ਸੀਗਾ।
ਨਾਲ ਪਾਲੀ ਹੈ। ਪਰਲੇ ਪਾਸੇ ਮਈਆਂ ਵਾਲੀ ਦੀ ਧਰਤੀ ਦਾ ਚਿਰਾਗਦੀਨ ਹੈ, ਜਿਹੜੇ ਪਿੰਡ 'ਚ ਸਭ ਤੋਂ ਵੱਧ ਟਰੱਕ ਨੇ। ਆਹ ਚਿਰਾਗਦੀਨ ਆ ਮਈਆਂ ਵਾਲੀ ਦੀ ਧਰਤੀ ਦਾ, ਫੋੜਾਂ ਦਾ ਜੇਤੂ ਹੈ, ਅਨੇਕਾਂ ਮੁੰਦੀਆਂ ਉਹ ਮੋਟਰ।
ਨਿਊਜ਼ੀਲੈਂਡ ਦੀ ਧਰਤੀ ਦੇ ਮੇਰੇ ਵੀਰੋ ਇਹ ਖੇਡਣ ਗਿਆ ਸੀ, ਬੋਲ ਬੋਲਣ ਗਿਆ। ਦਸ਼ਮੇਸ਼ ਕਬੱਡੀ ਕਲੱਬ ਟੀ ਬੁੱਕੀ ਲਈ ਖੇਡਿਆ, ਪਰ ਦੇਖੋ ਦੂਸਰੇ ਬੰਨੇ ਗੱਭਰੂ ਆਹ ਪਈ ਹੋਈ ਕਬੱਡੀ ਦੇ ਉੱਪਰ ਅਲੀਪੁਰ ਖਾਲਸੇ ਦੀ ਧਰਤੀ ਦਾ ਕਰਾਉਂਦਾ ਬੱਲੇ ਬੱਲੇ।
ਏ ਆ ਨਜ਼ਾਰਾ, ਆ ਨਜ਼ਾਰਾ, ਆ ਨਜ਼ਾਰਾ ਕਿੱਥੇ ਆਉਂਦਾ?
ਵਾਹ ਗੱਭਰੂਆ।
ਇਹ ਤਾਂ ਚੈੜੀਆਂ 'ਚ ਹੀ ਆਉਂਦਾ।
ਜਨਵਰੀ ਮਹੀਨੇ ਮੇਰੇ ਮਿੱਤਰੋ ਇਹਨਾਂ ਖੇਡ ਮੈਦਾਨਾਂ ਦਾ ਸ਼ਿੰਗਾਰ ਬਣੂ। ਆ ਮਈਆਂ ਵਾਲੇ ਦੀ ਧਰਤੀ ਦਾ ਚਿਰਾਗ ਦੀ ਫੋੜਾ ਦਾ ਏ ਤੂੰ ਅੱਜ ਫੇਰ ਫੋੜ ਜਿੱਤਣ ਨੂੰ ਫਿਰਦਾ, ਅੱਜ ਫੋੜ ਫੋੜ ਜਿੱਤਣ ਨੂੰ ਫਿਰਦਾ।
ਹਾਏ ਓ ਮੇਰੇ ਰੱਬਾ, ਹਾਏ ਓ ਮੇਰੇ ਰੱਬਾ, ਓਏ ਹੂਟਰ ਨੂੰ ਕੌਣ ਵਜਾਵੇ, ਓਏ ਹੂਟਰ ਨੂੰ ਕੌਣ ਵਜਾਵੇ? ਚਿਰਾਗਦੀਨ ਤੋਂ ਆ ਰੇਡਰ ਨੂੰ ਕੌਣ ਛਡਾਵੇ? ਓਏ ਆ ਰੇਡਰ ਨੂੰ ਚਿਰਾਗਦੀਨ ਤੋਂ ਕੌਣ ਛਡਾਵੇ? ਤੇ ਤੀਹ ਸਕਿੰਟਾਂ ਤੋਂ ਪਹਿਲਾਂ ਹੂਟਰ ਕੌਣ ਵਜਾਵੇ? ਆਹ ਮਾਰ ਦੋ ਤਾੜੀਆਂ।
ਉਧਰ ਹਾਂਜੀ ਸੰਧੂ ਵੀਰ ਜੀ।
ਹਾਂਜੀ, ਲਓ ਸਾਹਮਣੇ ਦੇਖਾਂਗੇ ਆ ਸਿੱਖ ਸਰਦਾਰ ਗੱਭਰੂ ਹੈ। ਉਧਰ ਕਿਲੇ ਸਾਡੇ ਭਰਾਵਾਂ ਵੱਲੋਂ ਆਓ ਕਦੇ ਵੱਡੇ ਮਾਣ ਦਿੱਤੇ ਜਾਣੇ ਆ ਚਿਰਾਗ ਦੀ ਨਾ ਆ ਮਈਆਂ ਵਾਲੇ ਦੀ ਧਰਤੀ ਦਾ ਫਿਰੋਜ਼ਪੁਰੀਆ।
ਏ ਆ ਐਵੇਂ ਨਹੀਂ ਬੁਲਾਇਆ ਇਹਨੂੰ ਚੈੜੀਆਂ ਵਾਲਿਆਂ ਨੇ, ਇਹਦਾ ਆਹ ਜ਼ੋਰ ਦੇਖਣ ਨੂੰ ਬੁਲਾਇਆ, ਇਹਦੇ ਆਹ ਸਟਾਈਲ ਦੇਖਣ ਨੂੰ ਬੁਲਾਇਆ ਇਹਨੇ।